ਸਵਾਗਤ ਹੈ ਦੋਸਤੋ ਤੁਹਾਡਾ ਆਪਣੇ YouTube channel ਕਿਸਾਨ ਪਸ਼ੂ ਪਾਲਕ ਤੇ, ਮੈਂ ਤੁਹਾਡਾ ਆਪਣਾ ਗੁਰੀ ਉਗਰਾਹਾਂ। ਜਿਹੜੇ ਵੀਰ ਵੀਡੀਓ ਨੂੰ ਪਹਿਲੀ ਵਾਰ ਦੇਖ ਰਹੇ ਨੇ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਲੱਗਿਆ ਘੰਟੀ ਦਾ ਬਟਨ ਦਬਾ ਲਿਓ ਤਾਂ ਜੋ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਨੂੰ ਮਿਲ ਸਕੇ। ਦੋਸਤੋ, ਅੱਜ ਦੀ ਵੀਡੀਓ ਹੈ ਜਿਹੜੀ ਆਪਣੇ ਵਾਸਤੇ ਬਹੁਤ ਖਾਸ ਹੋਣ ਵਾਲੀ ਹੈ, ਕਿਉਂਕਿ ਅੱਜ ਆਪਾਂ ਪਹੁੰਚੇ ਹੋਏ ਹਾਂ ਦੋਸਤੋ ਨੱਥੂ ਵਾਲਾ ਪਿੰਡ, ਅੰਕਲ ਅਮਰਜੀਤ ਸਿੰਘ ਜੀ ਦੇ ਫਾਰਮ ਤੇ ਪਹੁੰਚੇ ਹੋਏ ਹਾਂ ਦੋਸਤੋ, ਜਿਹੜੇ ਕਿ ਪਿਛਲੇ ਸਾਲ ਐਕਸਪਾਇਰ ਹੋ ਗਏ। ਤੇ ਜਿਹੜੇ ਵੀਰ ਨੀਲੀ ਰਾਵੀ ਜਾਂ ਮੋਹਰਾ ਨਸਲ ਕਿਸੇ ਵੀ ਜਾਨਵਰਾਂ ਨੂੰ ਪਿਆਰ ਕਰਦੇ ਨੇ, ਸਾਰੇ ਤਕਰੀਬਨ ਜਿਹੜੇ ਮੇਲਿਆਂ 'ਚ ਵੀਰ ਜਾਂਦੇ ਨੇ ਅੰਕਲ ਅਮਰਜੀਤ ਸਿੰਘ ਨੂੰ ਜਾਣਦੇ ਨੇ ਦੋਸਤੋ। ਬਾਕੀ ਕਿਸੇ ਜਾਣ ਪਛਾਣ ਦੇ ਮੁਹਤਾਜ ਨਹੀਂ ਹੈਗੇ ਅੰਕਲ ਜੀ। ਆਹ ਸਾਹਮਣੇ ਉਹਨਾਂ ਦਾ ਝੋਟਾ ਖੜਾ ਦੋਸਤੋ, ਸਟਾਰ ਟੂ, ਜਿਹੜੇ ਨੇ ਅੰਕਲ ਜੀ ਨੇ ਬਹੁਤ ਆਪਣੇ ਬੱਚਿਆਂ ਵਾਂਗੂ ਤਿਆਰ ਕਰੇ ਨੇ ਸਾਰੇ ਜਾਨਵਰ। ਅੱਜ ਅੰਕਲ ਜੀ ਦਾ ਪਰਿਵਾਰ ਆ ਜਿਹੜਾ, ਉਹਨਾਂ ਦੇ ਬੇਟੇ ਨੇ, ਉਹ ਬਹੁਤ ਜ਼ਿਆਦਾ ਸਾਂਭ ਸੰਭਾਲ ਕਰ ਰਹੇ ਨੇ ਜਾਨਵਰਾਂ ਦੀ ਅੰਕਲ ਜੀ ਤੋਂ ਬਾਅਦ। ਆਹ ਦੇਖ ਸਕਦੇ ਹੋ ਤੁਸੀਂ, ਇੱਕ ਵਾਰੀ ਮੈਂ ਸਾਰੇ ਜਾਨਵਰ ਦਿਖਾਉਣਾ। ਤੇ ਬਾਕੀ ਸਾਡੇ ਨਾਲ ਵੀਰ ਸੁਖਦੀਪ ਲੰਗਿਆਣੇ ਵਾਲਾ ਆਪਣਾ ਵੱਡਾ ਵੀਰ ਹੈ, ਉਹ ਪਹੁੰਚਿਆ ਹੋਇਆ ਦੋਸਤੋ, ਜਾਣਕਾਰੀ ਉਹ ਦੇਊਗਾ ਵੀਰ ਸਾਰੇ ਜਾਨਵਰਾਂ ਵਾਸਤੇ। ਤੇ ਸਟਾਰ ਟੂ ਝੋਟਾ ਦੋਸਤੋ ਇੱਥੇ ਖੜਾ ਹੈ, ਬਾਕੀ ਬੱਲੂ ਪੂਲ ਦੇ ਵਿੱਚ ਹੈ ਤੇ ਸਟਾਰ ਬਾਹਰ ਖੜਾ ਹੈ, ਉਹਨਾਂ ਦੀ ਕਵਰੇਜ ਉੱਥੇ ਜਾ ਕੇ ਕਰਾਂਗੇ। ਇੱਕ ਵਾਰੀ ਆਹ ਸਾਰੇ ਜਾਨਵਰ ਮੈਂ ਤੁਹਾਨੂੰ ਦਿਖਾਉਣਾ ਤੇ ਫਿਰ ਡਿਟੇਲ ਬਾਈ ਤੋਂ ਪੁੱਛਾਂਗੇ ਇਹਨਾਂ ਦੀ। ਆਹ ਬੱਚੇ ਦੇਖ ਸਕਦੇ ਹੋ ਦੋਸਤੋ, ਪਿਓਰ ਨੀਲੀ ਰਾਵੀ ਦੇ ਵਿੱਚ ਆ ਗਏ। ਆਹ ਕੱਟੀ ਖੜੀ ਹੈ ਇੱਕ। ਤੇ ਆਪਾਂ ਸ਼ੁਰੂ ਕਰਾਂਗੇ ਦੋਸਤੋ ਸਟਾਰ ਟੂ ਤੋਂ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ ਆਪਣਾ ਨਾਮ ਤੇ ਪਿੰਡ ਦੱਸੋ।
ਨਾਮ ਸੁਖਦੀਪ ਸਿੰਘ ਆ ਜੀ, ਪਿੰਡ ਮੇਰਾ ਲੰਗਿਆਣਾ, ਆਪਾਂ ਜਿੱਥੇ ਹੁਣ ਖੜੇ ਆ ਨੱਥੂ ਵਾਲਾ।
ਹਾਂਜੀ, ਠੀਕ ਹੈ ਜੀ।
ਹਾਂਜੀ
ਬਾਈ ਜਿਹੜਾ ਇਹ ਝੋਟਾ ਸਟਾਰ ਟੂ, ਇਹਦੀ ਉਮਰ ਕਿੰਨੀ ਹੈ ਇਸ ਟਾਈਮ?
ਹਾਂਜੀ, ਇਹਦੀ ਤਕਰੀਬਨ ਚਾਰ ਕੁ ਸਾਲ ਦੇ ਲਗਭਗ ਹੈ ਜੀ।
ਚਾਰ ਸਾਲ ਦੇ ਲਗਭਗ, ਦੰਦਾਂ 'ਚ ਹੀ ਹੋਊਗਾ ਹਜੇ ਤਾਂ।
ਹਾਂਜੀ, ਦੰਦਾਂ 'ਚ ਹੀ ਆ, ਚਾਰ ਕੁ ਦੰਦ ਹੀ ਆ।
ਅੱਛਾ, ਚਾਰ ਕੁ ਦੰਦ ਆ ਵੀਰੇ। ਇਹ ਹੁਣ ਤੱਕ ਕਿੰਨੇ ਕੁ ਮੇਲੇ ਜਿੱਤ ਚੁੱਕਿਆ?
ਨਹੀਂ, ਇਹਨੂੰ ਮੇਲੇ ਦੇ ਵਿੱਚ ਨਹੀਂ, ਹਜੇ ਉਮਰ ਛੋਟੀ ਸੀਗੀ, ਐਤਕੀ ਅਡਲਟ ਬੁੱਲ 'ਚ ਪਾਇਆ ਸੀਗਾ ਤੇ ਪਰ ਉੱਥੇ ਵੀ ਨਹੀਂ ਕੋਈ ਪੋਜੀਸ਼ਨ ਰਹੀ ਇਹਦੀ।
ਅੱਛਾ ਜੀ, ਠੀਕ ਹੈ ਜੀ, ਠੀਕ ਹੈ ਜੀ।
ਉਮਰ ਉਦੋਂ ਦੋ ਦੰਦ ਹੀ ਸੀਗਾ, ਚਾਰ ਸੀਗਾ।
ਅੱਛਾ, ਟੋਟਲ ਕਿੰਨੇ ਬੁੱਲ ਨੇ ਆਪਣੇ ਇੱਥੇ ਫਾਰਮ ਤੇ?
ਇੱਥੇ ਚਾਰ ਆ ਜੀ।
ਚਾਰ ਬੁੱਲ।
ਹਾਂਜੀ, ਸਟਾਰ ਟੂ ਆ, ਕੰਡੇ ਵਾਲਾ ਸਟਾਰ ਤੇ ਬੱਲੂ ਟੂ।
ਇੱਕ ਤਾਂ ਸਟਾਰ ਟੂ ਹੋ ਗਿਆ ਜੀ, ਬੱਲੂ ਟੂ ਹੋ ਗਿਆ ਜੀ। ਇੱਕ ਵਾਰੀ ਦੋਸਤੋ ਝੋਟਾ ਦੇਖ ਸਕਦੇ ਹੋ ਤੁਸੀਂ, ਮੈਂ ਨੇੜ ਤੋਂ ਬਰੀਕੀਆਂ ਦਿਖਾ ਦਾਂ। ਪਿੱਠ ਪੁੜਾ ਦੇਖ ਸਕਦੇ ਹੋ, ਬਹੁਤ ਜ਼ਿਆਦਾ ਚੜਾਈ ਦੇ ਵਿੱਚ ਆ ਗਿਆ। ਮੇਨ ਦੋਸਤੋ ਟੈਸਟੀਕਲ ਹੁੰਦੇ ਨੇ, ਥੋੜ੍ਹਾ ਜਿਹਾ ਘਬਰਾਉਂਦਾ ਕੈਮਰੇ ਤੋਂ, ਮੈਂ ਟੈਸਟੀਕਲ ਦਿਖਾ ਦੇਣਾ ਤੁਹਾਨੂੰ, ਕਿਉਂਕਿ ਟੈਸਟੀਕਲ ਦੇ ਨਾਲ ਹੀ ਜਿਹੜੀ ਟੈਸਟੀਕਲਾਂ ਦੀ ਬਣਤਰ ਚੰਗੀ ਹੋਊਗੀ, ਉਸੇ ਹਿਸਾਬ ਨਾਲ ਇਹਦੇ ਬੱਚੇ ਨੇ ਜਿਹੜੇ ਦੋਸਤੋ ਉਹਨਾਂ ਦੇ ਲੇਵੇ ਆਉਣਗੇ। ਆਪਾਂ ਆਰਡਰ ਕਹਿ ਦਿੰਦੇ ਹਾਂ, ਲੇਵਾ ਕਹਿ ਦਿੰਦੇ ਨੇ ਆਪਣੇ ਏਰੀਏ ਦੇ ਵਿੱਚ। ਇੱਕ ਵਾਰੀ ਮੂੰਹ ਮੱਥਾ ਦਿਖਾ ਦਿੰਦੇ ਇੱਧਰੋਂ, ਬਿਲਕੁਲ ਕੁੰਡੇ ਸਿੰਗਾਂ 'ਚ ਹੈ ਦੋਸਤੋ। ਅੱਖ ਦੇਖ ਸਕਦੇ ਹੋ, ਬਿਲਕੁਲ ਪਿਓਰ ਨੀਲੀ ਵਾਲੀ ਹੈ, ਬਿਲਕੁਲ ਪਿਓਰ ਨੀਲੀ ਰਾਵੀ ਦੇ ਵਿੱਚ ਹੈ ਦੋਸਤੋ, ਮੇਲਿਆਂ ਤੇ ਲੱਗਣ ਵਾਲਾ ਝੋਟਾ ਹੈ। ਅਗਲੀ ਲੱਤ ਦੇਖ ਸਕਦੇ ਹੋ, ਬਿਲਕੁਲ ਛੋਟੀ ਲੱਤ ਹੈ, ਜੋ ਨੀਲੀ ਰਾਵੀ ਦੀਆਂ ਨਿਸ਼ਾਨੀਆਂ ਨੇ। ਬਾਕੀ ਹੈ ਨਾ ਆਪਾਂ ਸੁਖਦੀਪ ਬਾਈ ਤੋਂ ਆਪਾਂ ਨੂੰ ਘੱਟ ਜਾਣਕਾਰੀ ਆ, ਥੋੜ੍ਹਾ ਜਿਹਾ ਨੀਲੀ ਦੀਆਂ ਪੂਰੀਆਂ ਨਿਸ਼ਾਨੀਆਂ ਬਾਰੇ ਪੁੱਛਾਂਗੇ ਤੇ ਬਾਕੀ ਜਿਹੜੇ ਆਪਣੇ ਵਿਊਵਰ ਦੇਖਣ ਵਾਲੇ ਨੇ ਉਹ ਵੀਰਾਂ ਨੂੰ ਵੀ ਜਾਣਕਾਰੀ ਮਿਲੂਗੀ ਨੀਲੀ ਬਾਰੇ, ਕਿਉਂਕਿ ਦੋਸਤੋ ਅੱਜ ਕੱਲ੍ਹ ਕੀ ਆ, ਜ਼ਿਆਦਾ ਲੋਕ ਮੋਹਰਾ ਨਸਲ ਦੇ ਪਿੱਛੇ ਪਏ ਨੇ ਆਪਣੇ ਏਰੀਏ ਦੇ ਵਿੱਚ, ਪਰ ਜਿਹੜੀ ਆਪਣੀ ਪੰਜਾਬ ਦੀ ਨਸਲ ਹੈ, ਮੂਲ ਨਸਲ ਹੈ ਦੋਸਤੋ, ਇਹ ਨੀਲੀ ਰਾਵੀ ਹੈ। ਤੇ ਬਾਕੀ ਆਪਾਂ ਅਗਲੀ ਝੋਟੀ ਦਿਖਾਉਂਦੇ ਹਾਂ ਤੁਹਾਨੂੰ। ਇਹਦਾ ਮੂੰਹ ਮੱਥਾ ਬਿਲਕੁਲ ਦੇਖੋ, ਸੁਭਾਅ ਦੇਖੋ ਕਿੰਨਾ ਠੰਡਾ ਦੋਸਤੋ।
ਇਹ ਝੋਟੀ ਡਾਇਮੰਡ ਸਾਹਨ ਦੀ ਹੈ ਜੀ, ਡਾਇਮੰਡ ਦੀ ਹੈ ਜੀ।
ਇਹ ਕਿਹੜੇ ਦੇ ਜੀ?
ਇਹ ਡਾਇਮੰਡ ਹਰੀਕੇ ਵਾਲਾ?
ਹਾਂਜੀ, ਹਰੀਕੇ ਵਾਲੇ ਡਾਇਮੰਡ ਦੀ ਆ, ਬੱਲੂ ਟੂ ਦੀ ਝੋਟੀ ਦੀ ਕੱਟੀ ਆ।
ਅੱਛਾ, ਬੱਲੂ ਟੂ ਦੀ ਝੋਟੀ ਦੇ ਵਿੱਚੋਂ ਦੋਸਤੋ ਆਈ ਹੋਈ ਹੈ।
ਹਾਂਜੀ,
ਇਹਦੀ ਉਮਰ ਕਿੰਨੀ ਕੁ ਹੈ ਬਾਈ?
ਇਹ ਹੋ ਗਈ ਉਹ ਤਕਰੀਬਨ ਦੋ ਸਾਲ ਦੇ ਲਗਭਗ ਜੀ।
ਗੱਭਣ ਵੀ ਹੈ ਜੀ?
ਗੱਭਣ ਵੀ ਅੱਗੇ ਸਟਾਰ ਤੋਂ, ਸਟਾਰ ਤੋਂ ਜਾਂ ਸਟਾਰ ਟੂ, ਇਹਨਾਂ ਦੋਵਾਂ ਚੋਂ ਹੀ ਗੱਭਣ
ਸਟਾਰ ਤੋਂ ਗੱਭਣ ਹੈ। ਠੀਕ ਹੈ, ਇਹਨਾਂ ਦੋਹਾਂ ਚੋਂ ਕਿਸੇ ਇੱਕ ਝੋਟੇ ਤੋਂ ਗੱਭਣ ਹੈ। ਕਿੰਨੇ ਕੁ ਮਹੀਨਿਆਂ ਦੀ ਗੱਭਣ ਹੋਊ, ਆਈਡੀਆ ਕੋਈ?
ਹੋਊਗੀ ਕੋਈ ਚਾਰ ਕੁ ਮਹੀਨਿਆਂ ਦੇ ਆਸ-ਪਾਸ।
ਚਾਰ ਮਹੀਨਿਆਂ ਦੇ ਆਸ-ਪਾਸ। ਦੋਸਤੋ, ਝੋਟੀ ਦੇਖ ਸਕਦੇ ਹੋ, ਸਾਰੀਆਂ ਨਿਸ਼ਾਨੀਆਂ ਕਵਰ ਕਰਦੀ ਹੈ। ਪਿਓਰ ਨੀਲੀ ਦੇ ਜਾਨਵਰ ਆਪਾਂ ਨੂੰ ਬਾਰ-ਬਾਰ ਕਹਿਣ ਦੀ ਜ਼ਰੂਰਤ ਹੀ ਨਹੀਂ, ਅੰਕਲ ਜੀ ਦੇ ਫਾਰਮ ਦੇ ਉੱਤੇ ਸਾਰੇ ਜਾਨਵਰ ਨੇ ਜਿਹੜੇ ਚੰਗੇ ਹੀ ਮਿਲਣਗੇ। ਝੋਲੀ ਦਿਖਾਉਣ ਦੀ ਕੋਸ਼ਿਸ਼ ਕਰਦਾ ਦੋਸਤੋ ਕੱਟੀ ਦੀ, ਦੇਖ ਸਕਦੇ ਹੋ। ਚਾਰ ਕੁ ਮਹੀਨਿਆਂ ਦੀ ਗੱਭਣ ਆ ਹਜੇ ਤਕਰੀਬਨ ਤਕਰੀਬਨ ਇਦਾਂ ਲੱਗਦੀ ਹੈ ਜਿਵੇਂ ਛੇ ਸੱਤ ਮਹੀਨਿਆਂ ਦੀ ਗੱਭਣ ਝੋਟੀ ਹੋਵੇ। ਪੂਰੀ ਸ਼ੌਕੀਨ ਤੇ ਸੋਹਣੀ ਝੋਟੀ ਆ ਦੋਸਤੋ। ਬਾਕੀ ਅਗਲੀ ਜਿਹੜਾ ਕੱਟਾ ਖੜਾ, ਆਪਾਂ ਇਹਦੇ ਬਾਰੇ ਜਾਣਕਾਰੀ ਲਵਾਂਗੇ ਬਾਈ ਤੋਂ। ਇੱਕ ਵਾਰੀ ਤੁਹਾਨੂੰ ਦਿਖਾ ਦੇਣਾ ਨੇੜ ਤੋਂ ਮੈਂ। ਟੈਸਟੀਕਲ ਵਗੈਰਾ ਥੋੜੇ ਜਿਹੇ ਖੁੱਲੇ ਰੱਖਣ ਕਰਕੇ ਭੱਜਦੇ ਨੇ ਜਾਨਵਰ। ਸੁਖਦੀਪ, ਇਹ ਕਿਹੜੇ ਬੁੱਲ ਦਾ ਬਾਈ?
ਇਹ ਵੀ ਸੇਮ ਝੋਟੀ ਦਾ, ਸੇਮ ਸਾਨ ਦਾ, ਡਾਇਮੰਡ ਦਾ ਹੀ ਕੱਟਾ ਇਹ ਜੀ।
ਅੱਛਾ ਜੀ, ਠੀਕ ਹੈ ਜੀ।
ਹਾਂਜੀ, ਦੂ ਦੂਜੇ ਸੂਏ ਦਾ ਜੀ।
ਡਾਇਮੰਡ ਦੇ ਬੱਚੇ ਵੀ ਬਹੁਤ ਸੋਹਣੇ ਆ ਰਹੇ ਨੇ ਬਾਈ, ਹਨਾ? ਇਹਦੀ ਉਮਰ ਕਿੰਨੀ ਕੁ ਹੋਊ ਬਾਈ?
ਇਹ ਤਕਰੀਬਨ ਐਤਕੀ ਸੂਏ ਦਾ ਹੀ ਆ, ਕੋਈ ਅੱਠ ਨੌ ਮਹੀਨਿਆਂ ਦਾ ਹੋਊਗਾ। ਉਹ ਪਹਿਲੇ ਸੂਏ ਦੀ ਆ, ਇਹ ਦੂਜੇ ਸੂਏ ਦੀ।
ਅੱਠਾਂ ਨੌਂ ਮਹੀਨੇ ਦਾ। ਅੱਛਾ, ਗਰੋਥ ਬਹੁਤ ਕਰ ਗਿਆ ਜੀ, ਹਨਾ?
ਹਾਂਜੀ ਹਾਂਜੀ
ਆ ਇਹਦੀ ਉਮਰ ਅੱਠ ਨੌ ਮਹੀਨੇ ਦੱਸਤੀ ਤੁਸੀਂ ਨੇ, ਹੈ।
ਹਾਂਜੀ ਹਾਂਜੀ
ਇਹਦੀ ਮਦਰ ਦਾ ਕੀ ਰਿਕਾਰਡ ਆ ਬਾਈ?
ਇਹ ਦੂਜੇ ਸੂਏ ਸੋਲਾਂ ਸਤਾਰਾਂ ਕਿਲੋ ਦਾ ਜੀ। ਉਹ ਬਾਹਰ ਪੂਲ 'ਚ ਮੇਰੇ ਹਿਸਾਬ ਨਾਲ ਬੈਠੀ ਹੋਊ ਉੱਥੇ ਛੱਪੀ।
ਅੱਛਾ ਜੀ, ਕੋਈ ਗੱਲ ਨਹੀਂ, ਆਪਾਂ ਬਾਹਰ ਦਿਖਾ ਦਾਂਗੇ। ਆਹ ਝੋਟੀ ਦੇਖ ਲਓ ਦੋਸਤੋ ਇੱਕ।
ਇਹ ਵੀ ਹੁਣ ਬੱਲੂ ਟੂ ਦੀ ਝੋਟੀ ਹੈ ਇਹ ਜੀ, ਤੇ ਇੱਕ ਵਾਰੀ ਸੂ ਕੇ ਦੂਜੀ ਵਾਰੀ ਡਰਾਈ, ਹੁਣ ਡਰਾਈ ਹੋਈ ਹੋਈ ਹੈ ਇਹ, ਦੂਜੀ ਵਾਰੀ ਗੱਭਣ ਆ।
ਅੱਛਾ ਜੀ, ਠੀਕ, ਦੂਸਰੀ ਵਾਰ ਗੱਭਣ ਹੈ।
ਹਾਂਜੀ,
ਗੱਭਣ ਤਾਂ ਨਹੀਂ ਪਤਾ ਆਪਾਂ ਨੂੰ ਕਿਹੜੇ ਬੁੱਲ ਤੋਂ?
ਗੱਭਣ ਇਹ ਸਟਾਰ ਟੂ ਤੋਂ ਹੀ ਹੋਊਗੀ ਮੇਰੇ ਹਿਸਾਬ ਨਾਲ, ਇਹਨਾਂ ਦੋਵਾਂ ਤੋਂ ਹੀ ਆ, ਜਾਂ ਸਟਾਰ ਤੋਂ ਜਾਂ ਸਟਾਰ ਟੂ ਤੋਂ।
ਸਟਾਰ ਟੂ ਤੋਂ। ਇਹ ਖੁਦ ਕਿਹੜੇ ਬੁੱਲ ਦੀ ਦੱਸੀ ਆ ਜੀ?
ਇਹ ਬੱਲੂ ਟੂ ਦੀ ਹੈ।
ਬੱਲੂ ਟੂ ਦੀ, ਜਿਹੜਾ ਪੂਲ ਦੇ ਵਿੱਚ ਆ ਬਾਹਰ।
ਹਾਂਜੀ ਹਾਂਜੀ
ਦੋਸਤੋ, ਘਬਰਾਉਂਦੇ ਨੇ ਜਾਨਵਰ ਕਿਉਂਕਿ ਅੰਕਲ ਜੀ ਦੇ ਬੇਟੇ ਨੇ ਜਿਹੜੇ ਉਹ ਥੋੜਾ ਬਾਹਰ ਗਏ ਹੋਏ ਨੇ। ਬਾਈ ਸੁਖਦੀਪ ਵੀ ਤਕਰੀਬਨ ਆਉਂਦਾ ਰਹਿੰਦਾ ਫਾਰਮ ਤੇ, ਪਰ ਫਿਰ ਵੀ ਜਾਨਵਰ ਜਿਹੜਾ ਰੋਜ਼ ਵੀਰ ਰਹਿੰਦਾ, ਉਹ ਤੋਂ ਬਿਨਾਂ ਥੋੜੇ ਘਬਰਾ ਜਾਂਦੇ ਨੇ ਦੋਸਤੋ। ਸਿੰਗਾਂ ਦੀ ਬਣਾਵਟ ਦੇਖ ਸਕਦੇ ਹੋ, ਬਿਲਕੁਲ ਨੈਚੁਰਲ ਸਿੰਗ ਨੇ ਖੱਡਿਆਂ ਵਾਲੇ। ਤੇ ਨੇੜ ਤੋਂ ਮੈਂ ਅੱਖ ਦਿਖਾ ਦੇਣਾ।
ਇਹ ਜਦੋਂ ਸੂਈ ਸੀਗੀ ਮੇਰੇ ਹਿਸਾਬ ਨਾਲ ਦੋਂਦੀ ਹੋਈ ਖਣ ਖੀਰੀ ਕਿ ਦੋਂਦੀ ਸੂਈ ਸੀ, ਤੇ ਚੌਦਾਂ ਸਾਢੇ ਚੌਦਾਂ ਕਿਲੋ ਦੁੱਧ ਇਹਨੇ ਪਹਿਲੇ ਸੂਏ ਦਿੱਤਾ।
ਅੱਛਾ ਜੀ, ਅੱਛਾ, ਬੱਲੂ ਟੂ ਦੀ ਝੋਟੀ ਦੇਖ ਸਕਦੇ ਹੋ ਦੋਸਤੋ, ਤੁਹਾਡੇ ਸਾਹਮਣੇ ਰਿਜ਼ਲਟ ਹੈ।
ਹਾਂਜੀ,
ਚੌਦਾਂ ਸਾਢੇ ਚੌਦਾਂ ਕਿਲੋ ਦੋ ਦੰਦ ਨੇ ਦੁੱਧ ਕੱਢਿਆ ਦੋਸਤੋ। ਇੱਕ ਵਾਰੀ ਮੈਂ ਥਣ ਹਵਾਨਾ ਦਿਖਾਉਣ ਦੀ ਕੋਸ਼ਿਸ਼ ਕਰਦਾ। ਇਸ ਟਾਈਮ ਡਰਾਈ ਚੱਲ ਰਹੀ ਹੈ ਦੋਸਤੋ, ਗੱਭਣ ਹੈ, ਦੁਬਾਰਾ ਸੂਗੀ। ਜੇ ਮੌਕਾ ਮਿਲਿਆ ਤਾਂ ਦੁਬਾਰਾ ਆਪਾਂ ਇਹਦੀ ਲੈਬ ਮਿਲਕਿੰਗ ਜਦੋਂ ਸੂਗੀ ਨਾ, ਬਾਈ ਸੁਖਦੀਪ ਹੋਰਾਂ ਨਾਲ ਰਾਬਤਾ ਕਾਇਮ ਕਰਕੇ ਜ਼ਰੂਰ ਕਰਾਵਾਂਗੇ। ਇਹ ਬੱਲੂ ਟੂ ਦੀ ਝੋਟੀ ਆ ਦੋਸਤੋ। ਬੱਲੂ ਦੇ ਰਿਜ਼ਲਟ ਤੁਸੀਂ ਦੇਖ ਸਕਦੇ ਹੋ ਸਾਹਮਣੇ, ਬਹੁਤ ਚੰਗੇ ਰਿਜ਼ਲਟ ਨੇ, ਬਿਲਕੁਲ ਪਿਓਰ ਆ ਨਸਲ ਦੇ ਵਿੱਚ। ਆਹ ਦੋਸਤੋ, ਆਹ ਕੱਟੀ ਦਿਖਾ ਦੇਣਾ ਤੁਹਾਨੂੰ ਇੱਕ, ਇਹ ਵੀ
ਇਹ ਸਟਾਰ ਦੀ ਆ ਤੇ ਝੋਲੀ ਇਹਦੀ ਦਿਖਾਓ ਮਾੜੀ ਜਿਹੀ।
ਇਹ ਇਹ ਸਟਾਰ ਦੀ ਆ ਜੀ।
ਹਾਂਜੀ, ਇਹ ਸਟਾਰ ਦੀ ਹੈ।
ਇਹ ਸਟਾਰ ਦੀ ਕੱਟੀ ਆ ਦੋਸਤੋ, ਖੜੀ ਮੂਰੇ ਮਾੜਾ ਬਾਈ। ਇਹਦੀ ਝੋਲੀ ਦਿਖਾਉਂਦੇ ਆ ਦੋਸਤੋ ਤੁਹਾਨੂੰ। ਬਾ ਕਮਾਲ ਬੱਚੇ ਆਉਂਦੇ ਨੇ, ਇਦਾਂ ਲੱਗਦਾ ਵੀ ਜਿਵੇਂ ਕਿਸੇ ਗੱਭਣ ਜਾਨਵਰ ਦੀ, ਗੱਭਣ ਝੋਟੀ ਦੀ ਗੱਦੀ ਹੋਵੇ ਦੋਸਤੋ। ਨੇੜੇ ਖੜ ਕੇ ਦਿਖਾ ਦੇਣਾ, ਕਈ ਵਾਰੀ ਡਰਦੇ ਨੇ ਜਾਨਵਰ। ਆਹ ਦੇਖ ਸਕਦੇ ਹੋ, ਜਿਵੇਂ ਕੋਈ ਚਾਰ ਪੰਜ ਮਹੀਨਿਆਂ ਦੀ ਗੱਭਣ ਕੱਟੀ ਹੁੰਦੀ ਆ ਦੋਸਤੋ, ਉਦਾਂ ਦੀ ਗੱਦੀ ਪੱਟੀ ਖੜੀ ਆ। ਤੇ ਥਣ ਦੇਖ ਸਕਦੇ ਹੋ, ਪੂਰੇ ਮੋਟੇ ਥਣ ਨੇ, ਦੂਰੀ ਤੇ ਨੇ, ਕੱਲਾ ਕੱਲਾ ਥਣ ਹੈ।
ਅੱਖ ਬਹੁਤ ਚੰਗੀ ਹੈ।
ਤੇ ਇਹਦੀ ਨੇੜ ਤੋਂ ਮੈਂ ਅੱਖ ਦਿਖਾ ਦੇਣਾ ਤੁਹਾਨੂੰ ਇੱਧਰ ਤੋਂ। ਸਟਾਰ ਦੇ ਰਿਜ਼ਲਟ ਦੋਸਤੋ ਬਹੁਤ ਚੰਗੇ ਰਿਜ਼ਲਟ ਆ ਰਹੇ ਨੇ। ਮੂੰਹ ਮੱਥਾ ਦੇਖ ਸਕਦੇ ਹੋ ਇੱਧਰ ਤੋਂ, ਕੋਈ ਬਹੁਤੀ ਓਵਰ ਨਿਸ਼ਾਨੀ ਨਹੀਂ, ਪੂਰੀਆਂ ਪੂਰੀਆਂ ਨਿਸ਼ਾਨੀਆਂ ਦੇ ਵਿੱਚ ਹੈ। ਅੱਖ ਬਹੁਤ ਸੋਹਣੀ ਅੱਖ ਹੈ ਦੋਸਤੋ। ਇਹਦੇ ਤੋਂ ਬਾਈ ਚੰਗੀ ਉਮੀਦ ਲੱਗਦੀ ਹੈ ਇਹ ਕੱਟੀ ਤੋਂ, ਹਨਾ?
ਟਾਈਮ ਦੱਸੂਗਾ ਜੀ, ਉਮੀਦ ਤਾਂ ਚੰਗੀ ਸਾਰਿਆਂ ਤੋਂ ਹੁੰਦੀ।
ਹਾਂ ਜੀ ਹਾਂ। ਬਾਕੀ ਅੱਗੇ ਦੋਸਤ
ਤੇ ਉਹ ਵੀ ਅੱਗੇ ਸਟਾਰ ਸਟਾਰ ਦੀ ਕੱਟੀ ਵੀ ਦੇ ਦਿਓ।
ਕਿਹੜੀ ਇਹਨਾਂ ਦੀ?
ਆ ਜਿਹੜੀ ਫਰੰਟ ਤੇ ਖੜੀ ਅੱਗੇ। ਹਾਂਜੀ,
ਆਹ ਕੱਟੀ ਵੀ ਦੋਸਤੋ ਸਟਾਰ ਦੀ ਆ, ਦੇਖ ਸਕਦੇ ਹੋ, ਬੱਗੀ ਮੁੱਛ ਹੈ ਖੱਬੀ, ਆ ਪੈਰ ਵੀ ਦੇਖ ਸਕਦੇ ਹੋ, ਪੂਰੀ ਸੋਹਣੀ ਆ ਦੋਸਤੋ। ਸਟਾਰ ਦੇ ਰਿਜ਼ਲਟ, ਬੱਲੂ ਦੋ ਦੇ ਸਾਰੇ ਝੋਟਿਆਂ ਦੇ ਰਿਜ਼ਲਟ ਹੀ ਦੋਸਤੋ ਕਾਬਲੇ ਤਾਰੀਫ ਆ ਰਹੇ ਨੇ। ਆਹ ਬੱਲੂ ਦੋ ਦੀ ਝੋਟੀ ਮੈਂ ਇੱਕ ਵਾਰੀ ਤੁਹਾਨੂੰ ਫੇਰ ਦਿਖਾ ਦਾਂ। ਬੋਡੀ weight ਦੇਖ ਸਕਦੇ ਹੋ, ਸਿੰਗਾਂ ਦੀ ਬਣਾਵਟ ਦੇਖ ਸਕਦੇ ਹੋ, ਮੂੰਹ ਮੱਥਾ ਦੇਖ ਸਕਦੇ ਹੋ, ਬਿਊਟੀ ਦੇ ਵਿੱਚ ਵੀ ਪੂਰੀ ਆ ਝੋਟੀ ਦੋਸਤੋ। ਤੇ ਬਾਈ ਸੁਖਦੀਪ ਦੇ ਦੱਸਣ ਮੁਤਾਬਕ ਦੁੱਧ ਵੀ ਚੌਦਾਂ ਸਾਢੇ ਚੌਦਾਂ ਕਿਲੋ ਕੱਢਿਆਗਾ। ਮਤਲਬ ਸਾਰੇ ਪੱਖ ਤੋਂ, ਕਿਸੇ ਵੀ ਪੱਖ ਤੋਂ ਮਾੜੀ ਨਹੀਂ ਕਹਿ ਸਕਦੇ, ਸਾਰੇ ਪੱਖ ਪੂਰੇ ਕਰਦੀ ਆ। ਬਿਊਟੀ ਦੇ ਵਿੱਚ ਵੀ ਆਉਂਦੀ ਆ ਦੋਸਤੋ ਤੇ ਮਿਲਕ ਲਾਈਨ ਦੇ ਵਿੱਚ ਵੀ ਆਉਂਦੀ ਆ। ਪੁੱਠਾ ਦੇਖ ਸਕਦੇ ਹੋ,
ਇਹਦੇ ਮਗਰ ਕੱਟਾ ਸੀਗਾ ਸਟਾਰ ਟੂ ਦਾ ਜੀ, ਤੇ ਕਿਹੜੇ ਚੀਜ਼ ਦੇ ਵਿੱਚ ਦੋਵਾਂ ਸੀਗਾ ਕੱਟਾ?
ਸਟਾਰ ਦੋ ਦਾ ਕੱਟਾ ਸੀ ਬਾਈ ਦੇ ਮਗਰ।
ਸਟਾਰ ਟੂ ਦਾ ਕੱਟਾ ਸੀਗਾ ਤੇ ਉਹ ਸੇਲ ਕਰਤਾ ਕੱਟੇ ਨੇ।
ਠੀਕ ਹੈ ਜੀ।